ਸੋਰਠ ਮਹੱਲਾ ਪੰਜਵਾਂ। ਸਤਿਗੁਰ ਪੂਰੇ ਭਾਣਾ, ਤਾਂ ਜਪਿਆ ਨਾਮ ਰਮਾਣਾ। ਗੋਬਿੰਦ ਕਿਰਪਾ ਧਾਰੀ, ਪ੍ਰਭ ਰਾਖੀ ਪੈਜ ਹਮਾਰੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 628 ਤੇ ਸ਼ੋਭਨੀਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋਇਆ ਹੈ ਕਿ ਜਦੋਂ ਪੂਰਾ ਗੁਰੂ ਤਰੁੱਠਦਾ ਹੈ, ਖੁਸ਼ ਹੋ ਜਾਂਦਾ, ਪ੍ਰਸੰਨ ਹੋ ਜਾਂਦਾ ਹੈ, ਤਾਂ ਉਸ ਦਾ ਨਾਮ ਜਪਿਆ ਜਾ ਸਕਦਾ ਹੈ। ਪ੍ਰਿਥਵੀ ਦੇ ਮਾਲਕ ਨੇ ਕਿਰਪਾ ਕੀਤੀ, ਸਾਨੂੰ ਸਤਿਗੁਰੂ ਦੇ ਨਾਲ ਮੇਲ ਬਖਸ਼ਿਆ। ਜਿਨ੍ਹਾਂ ਦਾ ਮੇਲ ਹੋ ਗਿਆ, ਪਰਮੇਸ਼ਰ ਨੇ ਉਹਨਾਂ ਦੀ ਇੱਜ਼ਤ ਰੱਖ ਲਈ। ਹਰ ਕੇ ਚਰਨ ਸਦਾ ਸੁਖਦਾਈ, ਜੋ ਇੱਛੈ ਸੋਈ ਫਲ ਪਾਵੈ, ਬਿਰਥੀ ਆਸ ਨ ਜਾਈ। ਰਹਾਉ। ਮਹਾਰਾਜ ਹੁਕਮ ਕਰਦੇ ਹਨ ਕਿ ਪਰਮੇਸ਼ਰ ਦੇ ਚਰਨ ਬੜੇ ਸੁੱਖ ਦੇਣ ਵਾਲੇ ਹਨ। ਭਾਵ ਜਿਹੜਾ ਰਾਹ ਆਪਾਂ ਨੂੰ ਸਿਧਾਂਤ ਵਿਖਾਇਆ ਹੈ, ਉਸ ਰਾਹ ਦੇ ਉੱਤੇ ਚੱਲੀਏ, ਗੁਰੂ ਦਾ ਹੁਕਮ ਮੰਨੀਏ, ਫਿਰ ਜੋ ਵੀ ਮਨ ਮੰਗੀਆਂ ਮੁਰਾਦਾਂ ਚਾਹੋਗੇ, ਪੂਰੀਆਂ ਹੋ ਜਾਣਗੀਆਂ, ਕੋਈ ਵੀ ਆਸ ਅਧੂਰੀ ਨਹੀਂ ਰਹਿ ਜਾਵੇਗੀ। ਕਿਰਪਾ ਕਰੇ ਜਿਸ ਪ੍ਰਾਨਪਤ ਦਾਤਾ, ਸੋਈ ਸੰਤ ਗੁਣ ਗਾਵੈ। ਪ੍ਰੇਮ ਭਗਤ ਤਾ ਕਾ ਮਨ ਲੀਣਾ, ਪਾਰ ਬ੍ਰਹਮ ਮਨ ਪਾਵੈ। ਸਵਾਸ ਸਵਾਸ ਬਖਸ਼ਣ ਵਾਲੇ, ਪ੍ਰਾਣਾਂ ਦੇ ਆਸਰੇ ਪਰਮੇਸ਼ਰ ਨੇ ਜਿਸ ਦੇ ਉੱਤੇ ਕਿਰਪਾ ਕੀਤੀ, ਜਿਹੜੇ ਉਸ ਦੇ ਕਿਰਪਾ ਦੇ ਪਾਤਰ ਬਣ ਗਏ, ਉਹ ਗੁਰੂ ਦੇ ਗੁਣ ਗਾਉਣ ਲੱਗ ਜਾਂਦੇ ਹਨ। ਉਹ ਪ੍ਰੇਮਾ ਭਗਤੀ ਦੁਆਰਾ ਪਰਮੇਸ਼ਰ ਵਿੱਚ ਲੀਨ ਹੋ ਜਾਂਦੇ ਹਨ, ਕਿਉਂਕਿ ਉਹ ਪਰਮੇਸ਼ਰ ਦੇ ਮਨ ਨੂੰ ਭਾ ਜਾਂਦੇ ਹਨ। ਉਹਨਾਂ ਨੇ ਪਰਮੇਸ਼ਰ ਦਾ ਦਿਲ ਹੀ ਜਿੱਤ ਲਿਆ ਹੈ। ਆਠ ਪਹਰ ਹਰ ਕਾ ਜਸ ਰਵਣਾ, ਬਿਖੈ ਠਗੌਰੀ ਲਾਥੀ। ਸੰਗ ਮਿਲਾਏ ਲਿਆ ਮੇਰੇ ਕਰਤੈ, ਸੰਤ ਸਾਧ ਭਏ ਸਾਥੀ। ਜਿਹੜੇ ਵਿਅਕਤੀ ਪਰਮੇਸ਼ਰ ਦਾ ਚਤੋ ਪਹਿਰ ਨਾਮ ਜਪਦੇ ਹਨ, ਉਹਨਾਂ ਦੀ ਜੋ ਵਿਕਾਰਾਂ ਵਾਲੀ ਠੱਗ ਬੂਟੀ ਹੈ, ਉਹ ਲਹਿ ਜਾਂਦੀ ਹੈ, ਉਹ ਮਾਇਆ ਦੀ ਤ੍ਰਿਸ਼ਨਾ ਤੋਂ ਰੱਜ ਜਾਂਦੇ ਹਨ। ਪਰਮੇਸ਼ਰ ਨੇ ਉਹਨਾਂ ਨੂੰ ਆਪਣਾ ਸੰਗ ਹੀ ਬਖਸ਼ ਦਿੱਤਾ। ਪਰਮੇਸ਼ਰ ਉਹਨਾਂ ਦਾ ਮਦਦਗਾਰ ਸਾਥੀ ਬਣ ਗਿਆ। ਗੁਰੂ ਸ਼ਬਦ ਦਾ ਜੋ ਸਿਧਾਂਤ ਹੈ, ਸ਼ਬਦ ਗੁਰੂ, ਉਸ ਦੇ ਨਾਲ ਸਾਥ ਪ੍ਰਾਪਤ ਹੋ ਜਾਂਦਾ ਹੈ। ਕਰ ਗਹਿ ਲੀਨੇ ਸਰਬਸ ਦੀਨੇ, ਆਪੇ ਆਪ ਮਿਲਾਇਆ। ਕਹੋ ਨਾਨਕ ਸਰਬ ਥੋਕ ਪੂਰਨ, ਪੂਰਾ ਸਤਿਗੁਰ ਪਾਇਆ, ਪੂਰਾ ਸਤਿਗੁਰ ਪਾਇਆ।
ਜਿਹੜੇ ਗੁਰੂ ਦੀ ਕਿਰਪਾ ਦੇ ਪਾਤਰ ਬਣ ਗਏ, ਪਰਮੇਸ਼ਰ ਨੇ ਉਹਨਾਂ ਨੂੰ ਆਪਣੇ ਆਪ ਹੀ ਮਿਲਾ ਲਿਆ। ਹੱਥ ਦੇ ਕੇ ਉਹਨਾਂ ਦੀ ਰੱਖਿਆ ਕੀਤੀ, ਹੱਥ ਫੜਾ ਕੇ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ। ਧੰਨ ਗੁਰੂ ਨਾਨਕ ਦੇਵ ਜੀ ਦੀ ਮੋਹਰ ਲਾ ਕੇ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਫਿਰ ਉਹ ਪਰਮੇਸ਼ਰ ਦੇ ਨਾਮ ਨੂੰ, ਪਰਮੇਸ਼ਰ ਦੀਆਂ ਦਾਤਾਂ ਨੂੰ ਪਰਚੂਨ ਰੂਪ ਵਿੱਚ ਹੀ ਨਹੀਂ, ਥੋਕ ਵਿੱਚ ਹੀ ਪਾ ਲੈਂਦੇ ਹਨ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਗੁਰੂ ਨਾਨਕ ਦੇਵ ਜੀ ਦਾ ਸੰਗ ਸਾਨੂੰ ਕਿੰਨਾ ਕੁ ਪ੍ਰਾਪਤ ਹੋਇਆ, ਇਹ ਜੋ ਰਿਜ਼ਲਟ ਹੈ ਉਹ ਸਾਡੇ ਸਾਹਮਣੇ ਚੰਗੇ ਨਹੀਂ ਆਏ। ਇਸ ਤੋਂ ਪਤਾ ਲੱਗਦਾ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ ਦਾ ਸਾਥ ਅਸੀਂ ਅਜੇ ਨਹੀਂ ਬਣ ਸਕੇ। ਆਓ ਗੁਰਮੰਤਰ ਦਾ ਜਪ ਕਰੀਏ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਸੁਰਤ ਨਾਲ ਪਹੁੰਚ ਕੇ ਗੁਰਮੰਤਰ ਦਾ ਜਪ ਕਰੀਏ, ਗੁਰੂ ਸਾਡੇ ਮਦਦਗਾਰ ਬਣ ਜਾਣ। ਵਾਹਿਗੁਰੂ। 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 ਵਾਹਿਗੁਰੂ।